ਹਰ ਚੀਜ਼ ਦੇ ਤਿੰਨ ਪੱਖ ਨੇ, ਪਹਿਲੀ ਕਾਰਨ, ਦੂਜੀ ਘਟਨਾ ਤੇ ਤੀਜਾ ਨਤੀਜਾ। ਸਾਲ ਵਿੱਚ ਤਿੰਨ ਸੌ ਪੈਂਹਠ ਦਿਨ ਨੇ। ਮੈਂ ਅੱਸੀਆਂ ਦੇ ਲਾਗੇ ਚਾਗੇ ਆ ਗਿਆ, ਸ਼ਾਇਦ ਮੈਂ ਇਸ ਥਾਂ ਤੇ ਦੂਜੀ ਵਾਰ ਆਇਆ ਮੇਰੇ ਅੰਦਾਜ਼ੇ ਦੇ ਮੁਤਾਬਕ। ਆਇਆ ਕਿਉਂ ਹੈ? ਕਿਉਂਕਿ ਤੁਸੀਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸ਼ਹਾਦਤ ਦਾ ਦਿਹਾੜਾ ਮਨਾ ਰਹੇ ਹੋ, ਇਹ ਕਾਰਨ ਹੈ। ਲੇਕਿਨ ਇਹ ਸ਼ਹੀਦੀ ਦਿਹਾੜਾ ਮਨਾਉਣੇ ਕਿਉਂ ਆ? ਇਹਦਾ ਜਵਾਬ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਿੰਦੇ, ਕਹਿੰਦੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਇਹਦਾ ਅਰਥ ਇਹ ਹੈ ਕਿ ਬਾਬਿਆਂ ਦੀਆਂ ਕਹਾਣੀਆਂ ਵਾਚ ਕੇ ਕਾਂ ਪੁੱਤ ਦੀਆਂ ਤਿੰਨ ਕਿਸਮਾਂ ਨੇ, ਪੁੱਤ, ਕਪੋਤੇ, ਸਪੁੱਤ। ਪਿਓ ਕੋਲੋਂ ਦਸ ਕਿੱਲੇ ਪੈਲੀ ਮਿਲੀ, ਨੌ ਨਿਆਣੇ ਜੰਮੇ, ਦੁਨੀਆ ਤੋਂ ਉਤਰ ਗਿਆ। ਮੇਰੇ ਅੰਦਾਜ਼ੇ ਦੇ ਮੁਤਾਬਕ ਉਸ ਬੰਦੇ ਤੇ ਪਸ਼ੂ ਵਿੱਚ ਕੋਈ ਫਰਕ ਨਹੀਂ, ਕਿਉਂਕਿ ਬੱਚੇ ਪਸ਼ੂਆਂ ਦੇ ਵੀ ਨੇ। ਸਾਨੂੰ ਮਨੁੱਖਾ ਜਨਮ ਮਿਲਿਆ ਹੈ। ਮੈਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਬਾਪੂ ਕਹਿ ਕੇ ਸੰਬੋਧਨ ਕਰਦਾ, ਬਾਪੂ ਹੈ ਮੇਰਾ। ਕਿਉਂ? ਗੁਰਮੁਖਾ ਭਈ ਪ੍ਰਾਪਤ ਮਾਨੁਖ ਦੇਉਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮੈਂ ਦਿਉਰੀਏ ਦੇ ਆਪਣੇ ਚਾਚੇ ਸੰਤ ਬਾਬਾ ਕਰਤਾਰ ਸਿੰਘ ਕੋਲੋਂ ਅਰਥ ਪੜ੍ਹੇ ਨੇ। ਦਿਉਰੀਏ ਦਾ ਭਾਵ ਦਲੀਜ ਹੈ, ਇਹ ਤੇਰੀ ਮਰਜ਼ੀ ਹੈ ਵੀ ਤੂੰ ਸੰਸਾਰ ਵਾਲੇ ਪਾਸੇ ਵੱਲ ਜਾਣਾ ਕਿ ਕਰਤਾਰ ਕਰਤਾਰ ਵਾਲੇ ਪਾਸੇ ਜਾਣਾ। ਆਪਾਂ ਬਈਆ ਬਹਿੰਦੇ ਨਾ ਬੂਹੇ ਦੇ ਵਿੱਚ, ਹੁਣ ਤਾਂ ਆਪਣੀਆਂ ਦਲੀਜਾਂ ਰਹਿ ਹੀ ਨਹੀਂ ਗਈਆਂ, ਅੱਗੇ ਲੱਕੜ ਦੀਆਂ ਦਲੀਜਾਂ ਹੁੰਦੀਆਂ ਸਨ। ਤੇ ਮੈਂ ਰਾਤ ਵੀ ਕਿਤੇ ਕਥਾ ਕਰਕੇ ਤੇ ਮੈਂ ਉੱਥੇ ਜ਼ਿਕਰ ਕੀਤਾ ਕਿ ਮੈਂ ਬਹੁਤੀ ਕਥਾ ਜੇ ਕੋਈ ਦਾਦੀ ਨੇ ਗੱਲ ਕਰਨੀ ਤੇ ਮੈਂ ਉੱਥੋਂ ਵੀ ਪੱਲੇ ਬੰਨ੍ਹ ਲਈ, ਜੇ ਮਾਂ ਨੇ ਗੱਲ ਕੀਤੀ ਤੇ ਮੈਂ ਮਾਂ ਕੋਲੋਂ ਵੀ ਪੱਲੇ ਬੰਨ੍ਹ ਲਈ, ਕਿਉਂਕਿ ਬੰਦਾ ਮੁੱਕ ਜਾਂਦਾ, ਗਿਆਨ ਨਹੀਂ ਮੁੱਕਦਾ। ਮੈਨੂੰ ਉਹ ਦਾਦੀ ਵਾਲੀ ਗੱਲ ਚੇਤੇ ਆਈ, ਜਦੋਂ ਅਸੀਂ ਨਿੱਕੇ ਨਿਆਣੇ ਹੁੰਦੇ ਸਾਂ ਤੇ ਰੋਟੀ ਖਾਂਦਿਆਂ ਦਲੀਜ 'ਚ ਬਹਿਣਾ ਤੇ ਉਹਨੇ ਕਹਿਣਾ ਪੁੱਤ ਚਾਹੇ ਬਾਹਰ ਹੋ ਜਾ ਤੇ ਚਾਹੇ ਅੰਦਰ ਹੋ ਜਾ। ਉਹਨਾਂ ਵਡੇਰਿਆਂ ਕੋਲੋਂ ਸੁਣਿਆ ਹੋਵੇਗਾ। ਜਦੋਂ ਮੈਂ ਕਥਾਵਾਚਕ ਬਣਿਆ ਤੇ ਮੈਨੂੰ ਦਾਦੀ ਦੀ ਗੱਲ ਚੇਤੇ ਆਈ। ਉਹਦਾ ਭਾਵ ਇਹ ਸੀ ਕਿ ਪੁੱਤਰਾ, ਜਦੋਂ ਨਰਸਿੰਘ ਨੂੰ ਮਾਰਿਆ ਸੀ, ਮਾਫ ਕਰਨਾ, ਜਦੋਂ ਪ੍ਰਹਲਾਦ ਦੇ ਬਾਪ ਹਰਨਾਕਸ਼ ਨੂੰ ਮਾਰਿਆ ਸੀ, ਉਦੋਂ ਨਰਸਿੰਘ ਨੇ ਦਲੀਜਾਂ ਵਿੱਚ ਰੱਖ ਕੇ ਮਾਰਿਆ ਸੀ, ਕਿਉਂਕਿ ਉਹਨੇ ਵਰ ਲਿਆ ਸੀ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਮਰਾਂ, ਨਾ ਕੋਈ ਮੈਨੂੰ ਸ਼ਾਸਤਰ ਮਾਰੇ। ਔਰ ਕਹਿੰਦੇ ਭਗਵਾਨ ਨੇ ਨਹੁੰਆਂ ਨਾਲ ਪਾੜ ਕੇ ਆਖਿਆ ਵੀ ਗੁਰਮੁਖਾਂ ਨੂੰ ਸਿੱਧਾ ਹੋ। ਸੋ ਇਸ ਪ੍ਰਕਾਰ ਮਾਪਿਆਂ ਕੋਲੋਂ ਪੈਲੀ ਮਿਲੀ। ਮੈਂ ਕਿਤੇ ਕਥਾ ਕਰਨ ਗਿਆ, ਸੁਭਾਅ ਤੁਸੀਂ ਮੇਰਾ ਜਾਣਦੇ ਵੀ ਬਹੁਤਾ ਵਧੀਆ ਨਹੀਂ, ਲੋਕਾਂ ਨੂੰ ਫਿੱਟ ਨਹੀਂ ਪੈਂਦਾ, ਪਰ ਇਹਨੂੰ ਫਿੱਟ ਆ, ਕਿਉਂਕਿ ਆਪਾਂ ਕਹਿੰਦੇ ਖੁਸ਼ਾਮਦ ਕਰੇ। ਜਿਵੇਂ ਮੈਂ ਤੁਹਾਡੇ ਕੋਲ ਇੱਥੇ ਆਇਆ ਨਾ, ਤੇ ਸਾਡੇ ਪ੍ਰਬੰਧਕ ਕਹਿਣਗੇ ਜੀ ਮੈਂ ਪੁਲਿਸ ਵਾਲੇ ਭਰਾਵਾਂ ਦਾ ਧੰਨਵਾਦੀ ਹਾਂ, ਕਿਉਂਕਿ ਉਹਨਾਂ ਲਿਫਾਫਾ ਦੇਣਾ ਨਾ ਤੇ ਖੁਸ਼ ਕਰਨਾ ਵੀ ਮੈਨੂੰ ਚਾਰ ਪੈਸੇ ਵੱਧ ਦੇਣ। ਮੇਰਾ ਨਿਸ਼ਾਨਾ ਇਹਦੀ ਖੁਸ਼ੀ ਲੈਣਾ, ਜੇ ਇਹ ਵੱਲ ਹੋਵੇਗਾ ਤੇ ਪਦਾਰਥ ਮਗਰ ਮਗਰ ਆਉਣਗੇ। ਇਹਦੇ ਪਾਸੇ ਮੂੰਹ ਕਰਿਆ ਕਰੋ, ਇਹਦੇ ਵੱਲ ਨਾ ਕਰਿਆ ਕਰੋ। ਮੈਂ ਜਜ਼ਬਾਤੀ ਨਹੀਂ, ਮੈਂ ਗੁੱਸੇ ਨਾਲ ਨਹੀਂ ਬੋਲ ਰਿਹਾ। ਮੈਨੂੰ ਗੁਰੂ ਅਮਰਦਾਸ ਪਾਤਸ਼ਾਹ ਤੇ ਪੂਰਨ ਭਰੋਸਾ ਹੈ। ਉਹ ਕਹਿੰਦਾ ਬ੍ਰਹਮ ਬਿੰਦੇ ਤਿਸ ਦਾ ਬ੍ਰਹਮ ਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰੇ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਮੇਰੇ ਪਾਸੇ ਮੂੰਹ ਕਰ ਮਗਰ ਮਗਰ ਆਏਗਾ, ਆਉਂਦਾ ਜੇ, ਪਰ ਬਦਕਿਸਮਤੀ ਹੈ ਸਾਡਾ ਮੂੰਹ ਐਸ ਪਾਸੇ ਨਹੀਂ, ਸਾਡਾ ਮੂੰਹ ਕਬਰਾਂ ਵਾਲੇ ਪਾਸੇ ਆ।
ਸਾਡਾ ਮੂੰਹ ਡੇਰਿਆਂ ਵਾਲੇ ਪਾਸੇ ਆ। ਜਾਂਦੇ ਨੇ ਐਤਵਾਰ ਡੁੱਬਣ ਜਾਂ ਝਾੜੂ ਮਾਰ ਜਾਂਦੇ ਨੇ। ਮੈਂ ਉਹਦਾ ਨਾਂ ਰੱਖਿਆ ਖੁੱਡਾ। ਐਤਵਾਰ ਨਾ ਖੁੱਡੇ ਜਾਂਦੇ ਨੇ, ਝਾੜੂ ਮਾਰਦੇ ਨੇ, ਨਾ ਉੱਥੇ ਰੋਟੀ ਨਾ ਪਾਣੀ, ਜਾਇਦਾਦ ਬਣਾਈ ਜਾਂਦੇ ਨੇ। ਲੇਕਿਨ ਇਹ ਗੁਰੂ ਘਰ ਹੈ, ਥਾਂ ਥਾਂ ਤੇ ਬਰਬਾਦੀ ਹੋਈ। ਗੁਰੂ ਘਰ ਵਿੱਚੋਂ ਰਸਦ ਪਾਣੀ ਗਿਆ, ਉਹਨਾਂ ਡੇਰਿਆਂ ਚੋਂ ਕੱਖ ਨਹੀਂ ਜੇ ਗਿਆ, ਕਿਉਂਕਿ ਲੁੱਟਣਾ ਜਾਣਦੇ ਨੇ, ਗੁਰੂ ਨਾਨਕ ਦੇਣਾ ਜਾਣਦਾ ਹੈ। ਮੈਂ ਮੋਦੀ ਨੂੰ ਬੋਲਦਾ ਹੁੰਦਾ, ਮੋਦੀ ਜਿੰਨਾ ਮਰਜ਼ੀ ਤੂੰ ਜ਼ੁਲਮ ਕਰ ਲਾ ਮੋਟੇ ਡੇਲਿਆਂ ਵਾਲਾ, ਪਰ ਸਾਡੇ ਗੁਰੂ ਨਾਨਕ ਨੇ ਆਪਣੇ ਮੂੰਹ ਤੇ ਚਪੇੜਾਂ ਖਾ ਕੇ ਖਰਾ ਸੌਦਾ ਕੀਤਾ ਹੀ। ਜਿਹੜਾ ਗੁਰੂ ਨਾਨਕ ਐਫ ਡੀ ਕਰਾ ਗਿਆ, ਦੁਨੀਆ ਦੀ ਕੋਈ ਤਾਕਤ ਉਸ ਐਫ ਡੀ ਨੂੰ ਤੋੜ ਨਹੀਂ ਸਕਦੀ। ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਵੀਹ ਰੁਪਈਏ ਲੈ ਨਾ, ਵੀਹ ਦਾ ਭਾਵ ਹੁੰਦਾ ਅਖੀਰ। ਹੁਣ ਤਾਂ ਆਪਾਂ ਅਰਬਾਂ ਖਰਬਾਂ ਦੀ ਗੱਲ ਕਰਦੇ ਹਾਂ। ਮੈਨੂੰ ਆਪਣਾ ਬਚਪਨ ਚੇਤੇ ਆਇਆ, ਕਿਸੇ ਨੇ ਗੱਲ ਕਰਨੀ ਤੇ ਕਹਿਣਾ ਗੁਰਮੁਖਾ ਤੂੰ ਤਾਂ ਵੀਹ ਪਜਾ ਦਿੱਤੀ ਹੈ। ਇਹ ਸਾਡੀ ਬੋਲੀ ਪੰਜਾਬੀ ਦੀ, ਵੀਹ ਤੋਂ ਭਾਵ ਅਖੀਰ। ਸਾਡੇ ਗੁਰੂ ਨੇ ਵੀਹ ਰੁਪਈਏ ਲਏ, ਲੋਕਾਂ ਦੇ ਭਲੇ ਵਾਸਤੇ ਵਰਤ ਦਿੱਤੇ। ਬਾਪੂ ਕਲਿਆਣ ਰਾਏ ਨੇ ਮੂੰਹ ਤੇ ਚਪੇੜ ਮਾਰੀ ਤੇ ਸਾਡਾ ਬਾਪੂ ਗੁਰੂ ਨਾਨਕ ਪਾਤਸ਼ਾਹ ਕਹਿੰਦਾ, ਬਾਪੂ ਭਾਵੇਂ ਐਸ ਪਾਸੇ ਦੋ ਹੋਰ ਮਾਰ ਲਾ, ਪਰ ਮੈਂ ਭੁੱਖਿਆਂ ਨੂੰ ਜਰ ਨਹੀਂ ਸਕਦਾ। ਮੈਂ ਇਹ ਆਮ ਕਹਿੰਦਾ, ਸਾਡੇ ਬਾਪੂ ਨੇ ਸਾਡੇ ਵਾਸਤੇ ਮੂੰਹ ਚਪੇੜ ਤੇ ਚਪੇੜਾਂ ਖਾ ਕੇ ਇਹੋ ਜਿਹਾ ਖਰਾ ਸੌਦਾ ਕੀਤਾ। ਮੋਦੀ, ਅਮਿਤ ਸ਼ਾਹ, ਜਿੰਨੇ ਮਰਜ਼ੀ ਢੇਲੇ ਟੱਟ ਲਾ, ਪਰ ਗੁਰੂ ਨਾਨਕ ਦੀ ਰਹਿਮਤ ਤੇਰੇ ਤੋਂ ਮੁਕਾਈ ਨਹੀਂ ਜਾਣੀ। ਅਸੀਂ ਪ੍ਰਸਾਦ ਨੂੰ ਮੰਨਦੇ ਹਾਂ, ਅਸੀਂ ਮੰਗਤੇ ਨਹੀਂ। ਗੁਰ ਪ੍ਰਸਾਦ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਇਹ ਨਿੰਦਕ ਵੀ ਤਰੇ। ਗੁਰੂ ਪਾਤਸ਼ਾਹ ਕਿਰਪਾ ਰਵੇ, ਅਸੀਂ ਗੁਰੂ ਤੇ ਵਿਸ਼ਵਾਸ ਕਰੀਏ ਤੇ ਇਹ ਸਾਡੇ ਤੇ ਕਿਰਪਾ ਕਰਦਾ ਰਹੇ। ਗੁਰਮੁਖੋ, ਸਪੁੱਤ ਉਹ ਹੁੰਦਾ ਹੈ, ਜਦੋਂ ਮੈਂ ਸਪੁੱਤ ਦੀ ਗੱਲ ਕਰਦਾ ਤੇ ਮੈਨੂੰ ਆਪਣੀ ਦਸਵੀਂ ਜਮਾਤ ਦਾ ਕਿਤਾਬ ਚੇਤੇ ਆਉਂਦੀ। ਮੈਂ ਉਦੋਂ ਪੜ੍ਹਦਾ ਸਾਂ ਦਸਵੀਂ ਪੈਂਹਠ ਵਿੱਚ, ਦਸਵੀਂ ਵਿੱਚ ਭਗਤ ਸਿੰਘ ਦਾ ਲੇਖ ਪੜ੍ਹਿਆ। ਉਹਦੇ 'ਚ ਸਾਨੂੰ ਪੜ੍ਹਾਇਆ ਗਿਆ, ਮੈਂ ਕਿਤਾਬ 'ਚੋਂ ਖੁਦ ਪੜ੍ਹਿਆ ਵੀ ਸਰ ਸ਼ਹੀਦ ਭਗਤ ਸਿੰਘ ਦਾ ਬਾਪ ਕਿਸ਼ਨ ਸਿੰਘ ਆਪਣੇ ਪੁੱਤ ਨੂੰ ਕਹਿੰਦਾ, ਪੁੱਤਰ ਚਾਰ ਅੱਖਰ ਧਿਆਨ ਨਾਲ ਪੜ੍ਹਿਆ ਕਰ, ਐਵੇਂ ਭੁਲੇਖੇ 'ਚ ਨਾ ਪਈਂ ਵੀ ਸ਼ਾਇਦ ਤੂੰ ਕਿਸ਼ਨ ਸਿੰਘ ਦਾ ਪੁੱਤ ਹੈ, ਅਜੀਤ ਸਿੰਘ ਦਾ ਭਤੀਜਾ, ਤੇ ਲੋਕੀ ਤੇਰੇ ਮਗਰ ਲੱਗਣਗੇ। ਅਗਲੇ ਪਾਸੇ ਕਿਤਾਬ ਦਾ ਕਰਤਾ ਲਿਖਦਾ, ਕਹਿੰਦਾ ਬਾਪੂ ਕਿਸ਼ਨ ਸਿਆਂ, ਤੈਨੂੰ ਕੀ ਪਤਾ ਵੀ ਲੋਕਾਂ ਨੇ ਕਿਸ਼ਨ ਸਿੰਘ ਕਰਕੇ ਭਗਤ ਸਿੰਘ ਨੂੰ ਜਾਣਨਾ ਕਿ ਭਗਤ ਸਿੰਘ ਕਰਕੇ ਕਿਸ਼ਨ ਸਿੰਘ ਨੂੰ ਜਾਣਨਾ। ਅਸੀਂ ਬਹੁਤੇ ਬੰਦੇ ਬਾਪੂ ਕਿਸ਼ਨ ਸਿੰਘ ਦਾ ਨਾਂ ਨਹੀਂ ਜਾਣਦੇ, ਲੇਕਿਨ ਸ਼ਹੀਦ ਭਗਤ ਸਿੰਘ ਨੂੰ ਜਾਣਨ ਕਰਕੇ ਆਪਾਂ ਕਹਿੰਦੇ ਉਹਨਾਂ ਦੇ ਪਿਤਾ ਦਾ ਨਾਮ ਬਾਪੂ ਕਿਸ਼ਨ ਸਿੰਘ ਸੀ, ਚਾਚੇ ਦਾ ਨਾਮ ਅਜੀਤ ਸਿੰਘ ਸੀ। ਇਹ ਜੇ ਗੁਰਮੁਖੋ ਸੁਪੁੱਤਰ ਤੇ ਕਪੁੱਤਰ ਕੀ ਹੈ? ਬਾਪ ਦੀ ਮਹੱਲੇ 'ਚ ਪਿੰਡ ਵਿੱਚ ਇੱਜ਼ਤ ਹੈ, ਘਟੀਆ ਪੁੱਤਰ ਜੰਮਿਆ ਔਰ ਪੁੱਤਰ ਦੀ ਵਜ੍ਹਾ ਕਰਕੇ ਜਦੋਂ ਬਾਪ ਨੂੰ ਹਵਾਲਾਤ ਵਿੱਚ ਬੰਦ ਕੀਤਾ, ਮੁਲਾਜ਼ਮਾਂ ਨੇ ਉਹਦੀ ਪੱਗ ਲਾਹ ਲਈ ਵੀ ਅੰਦਰ ਪੱਗ ਨਹੀਂ ਜਾ ਸਕਦੀ। ਗੁਰਮੁਖੋ, ਸਾਡਾ ਬਾਪੂ ਹੈ ਤੇਗ ਬਹਾਦਰ ਸਿਮਰੀਏ, ਕਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਏ। ਜਿਨ੍ਹਾਂ ਨੂੰ ਤੁਸੀਂ ਪ੍ਰਬੰਧ ਕੀਤਾ, ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਸੁਣਾ ਕੇ ਉੱਥੇ ਆਵਾਂਗਾ। ਇੱਕ ਇਹੋ ਜਿਹਾ ਗੁਰੂ ਹੈ, ਤੁਸੀਂ ਤਾਂ ਐਡਾ ਸਮਾਗਮ ਕੀਤਾ ਤੇ ਤੁਹਾਨੂੰ ਭਾਗ ਲੱਗਣੇ ਲੱਗਣੇ ਨੇ। ਸਸਰਾਮ ਨਗਰ ਹੈ ਪਟਨਾ ਸਾਹਿਬ ਦੇ ਲਾਗੇ। ਸਾਡੇ ਸਿੱਖ ਇਤਿਹਾਸ ਵਿੱਚ ਆਪਾਂ ਨੂੰ ਕਈ ਬੰਦੇ ਕਹਿੰਦੇ ਵੀ ਗਿਆਨੀ ਜੀ ਪਹਿਲਾ ਅਖੰਡ ਪਾਠ ਕਿਹਨੇ ਕਰਾਇਆ, ਪਹਿਲਾ ਸਾਜ ਪਾਠ ਕਿਹਨੇ ਕਰਾਇਆ, ਇਹਦੀ ਮਰਿਆਦਾ ਕਦੋਂ ਬੱਧੀ? ਤੇ ਗੁਰਮੁਖੋ, ਅਖੰਡ ਪਾਠ ਦੀ ਮਰਿਆਦਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਮੇਂ ਪ੍ਰਚਲਿਤ ਹੋਈ ਜੇ। ਸਭ ਤੋਂ ਪਹਿਲਾ ਅਖੰਡ ਪਾਠ ਤਰਬੈਣੀ ਦੇ ਕੰਢੇ ਉੱਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਰਾਇਆ, ਪੰਜ ਬ੍ਰਹਮੀਆਂ ਬ੍ਰਹਮ ਗਿਆਨੀਆਂ ਨੇ ਕੀਤਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਅਰਦਾਸ ਕੀਤੀ ਔਰ ਉਸ ਪਾਠ ਵਿੱਚ ਕਿੰਨੀ ਕੁ ਤਾਕਤ ਸੀ। ਸਾਡਾ ਬਾਪੂ ਕਲਗੀਧਰ ਕਹਿੰਦਾ, ਜਬ ਹੀ ਜਾਤ ਤਰਬੈਣੀ ਭੈ, ਪੁੰਨ ਦਾਨ ਕਰ ਦਿਵਸ ਬਤਾਏ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਬ ਲਿਓ। ਕਹਿੰਦੇ ਉਸ ਅਰਦਾਸ ਕਰਨ ਦੇ ਨਾਲ ਅਸੀਂ ਆਪਣੀ ਮਾਤਾ ਗੁਜਰ ਕੌਰ ਦੇ ਸਰੀਰ ਵਿੱਚ ਪ੍ਰਵੇਸ਼ ਕੀਤਾ। ਗੁਰਮੁਖੋ, ਜਦੋਂ ਇਹਦੇ ਲਾਗੇ ਸਸਰਾਮ ਨਗਰ ਕਿਤੇ ਜ਼ਿੰਦਗੀ ਵਿੱਚ ਜਾਓ, ਉੱਥੇ ਇੱਕ ਚਾਚੇ ਫੱਗੋ ਨਾਮ ਦਾ ਸਿੱਖ ਰਹਿੰਦਾ ਸੀ, ਉਹ ਚਾਚਾ ਸੀ। ਜਿਵੇਂ ਮੈਨੂੰ ਮੰਜੀ ਸਾਹਿਬ ਵਾਲ ਫਿੱਟ ਹੋ ਗਿਆ ਨਾ, ਮੰਜੀ ਸਾਹਿਬ ਹੈ ਤਾਂ ਗੁਰੂ ਦੀ, ਪਰ ਮੈਨੂੰ ਚਾਲੀ ਪੰਤਾਲੀ ਸਾਲ ਹੋਣ ਕਰਕੇ ਤੇ ਮੈਨੂੰ ਮੰਜੀ ਸਾਹਿਬ ਮਿਲ ਗਿਆ। ਮੈਂ ਕਿਹਾ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਵੀ ਕਿਰਪਾ ਕੀਤੀ ਹੋ। ਮੈਂ ਜਦੋਂ ਵੀ ਮੰਜੀ ਸਾਹਿਬ ਜਾਂਦਾ ਨਾ, ਦਰਬਾਰ ਸਾਹਿਬ ਜਾਵਾਂ, ਮੈਂ ਮੰਜੀ ਸਾਹਿਬ ਮੱਥਾ ਟੇਕ ਕੇ ਇਹਨਾਂ ਨੂੰ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਤੂੰ ਆਪਣੇ ਨਾਨੇ ਦੀ ਮੰਜੀ ਫੜੀ, ਉਹਨੇ ਤੈਨੂੰ ਗੋਦੀ 'ਚ ਬਿਠਾ ਕੇ ਆਪਣੇ ਵਿੱਚ ਭੇਦ ਕਰ ਲਿਆ, ਗੁਰੂ ਬਣਾ ਦਿੱਤਾ। ਮੇਰੇ ਪੁਰਬਲੇ ਕਰਮ ਚੰਗੇ ਕਿ ਮੈਨੂੰ ਆਪਣੀ ਮੰਜੀ ਕੋਲ ਲੈ ਕੇ ਆਇਆ। ਮੇਰੀ ਤੇਰੇ ਅੱਗੇ ਇੱਕੋ ਬੇਨਤੀ ਵੀ ਜਿੰਨਾ ਚਿਰ ਮੈਂ ਜਿਉਣਾ, ਤੇਰੀ ਮੰਜੀ ਤੇ ਬੈਠ ਕੇ ਤੇਰੀਆਂ ਵਿਚਾਰਾਂ ਕਰਦਾ ਰਵਾਂ। ਆਖਰ ਪ੍ਰਾਣ ਮੁੱਕਣੇ ਨੇ ਤੇ ਮੈਨੂੰ ਬਾਹਾਂ ਤੋਂ ਫੜ ਕੇ ਤੇ ਆਪਣੀ ਗੋਦੀ 'ਚ ਅਭੇਦ ਕਰ ਲਈਂ। ਇਹ ਮੈਂ ਗੁਰੂ ਅਰਜਨ ਦੇਵ ਅੱਗੇ ਅਰਦਾਸ ਕਰਦਾ ਜਦੋਂ ਵੀ ਦਰਬਾਰ ਸਾਹਿਬ ਜਾਂਦਾ। ਮੈਂ ਕਦੇ ਇਹ ਨਹੀਂ ਆਖਿਆ ਵੀ ਮੈਨੂੰ ਪੈਸੇ ਦੇ, ਕਿਉਂਕਿ ਬਾਣੀ ਕਹਿੰਦੀ ਮਾਣ ਮੰਗੂ ਤਾਣ ਮੰਗੂ ਧਨ ਲਖਮੀ ਸੁਤ ਦੇ। ਜਿਹੜੀਆਂ ਚੀਜ਼ਾਂ ਮੰਗਦੇ, ਇਹਨਾਂ ਚੋਂ ਇੱਕ ਵੀ ਨਾਲ ਨਹੀਂ ਜਾਣੀ। ਨਾਲ ਕੀ ਜਾਵੇਗਾ? ਨਾਨਕ ਕੇ ਘਰ ਕੇਵਲ ਨਾਮ। ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ, ਆ ਰੂਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਇਹ ਗੁਰਮੁਖੋ, ਕਲਯੁਗ ਦਾ ਮੌਕਾ ਮਿਲਿਆ ਤੇ ਨਾਮ ਬੀਜੋ ਤੇ ਸੰਤੋਖ ਦਾ ਸੁਹਾਵਾ, ਸੰਤੋਖ ਦਾ ਸੁਹਾਗਾ ਮੈਨੂੰ ਕਿਉਂ ਕਹਿਣਾ ਪਿਆ? ਆਮ ਕਰਕੇ ਬੀਬੀਆਂ ਮੈਨੂੰ ਮਾੜਾ ਚੰਗਾ ਵੀ ਕਹਿੰਦੀਆਂ ਵੀ ਉਂਤਰਾ ਬਾਬਾ ਬੜਾ ਗਰਮ ਬੋਲਦਾ ਹੈ, ਤੇ ਫੋਨ ਵੀ ਮੈਨੂੰ ਬਹੁਤੀਆਂ ਬੀਬੀਆਂ ਕਰਦੀਆਂ, ਬੰਦੇ ਘੱਟ ਕਰਦੇ ਨੇ, ਇਹ ਪਤਾ ਨਹੀਂ ਕਿਉਂ। ਮੈਨੂੰ ਇੱਕ ਬੀਬੀ ਕਹਿੰਦੀ, ਬਾਬਾ ਜੀ ਮੈਂ ਚਾਲੀ ਪਾਠ ਕਰ ਲਏ ਤੇ ਗਾਂਹ ਕਰ। ਮੈਂ ਕਿਹਾ ਬੀਬੀ ਤੇਰੀ ਗੁਰੂ ਕਿਰਪਾ ਕਰੇ ਤੇਰੇ ਤੇ, ਤੂੰ ਚਾਲੀ ਪਾਠ ਤਾਂ ਕਰ ਲੈ, ਪਰ ਕਿਤੇ ਪਾਪਾਂ ਦੀ ਗਿਣਤੀ ਕੀਤੀ ਧੀਏ? ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਾਂ, ਪਾਠਾਂ ਦੀ ਗਿਣਤੀ ਕਰਕੇ ਅਰਦਾਸ ਨਾ ਕਰਿਆ ਕਰੋ, ਸੌਦਾ ਘਾਟੇ ਬੰਦਾ ਜੇ। ਪਾਠਾਂ ਦੀ ਗਿਣਤੀ ਤਾਂ ਕਰ ਲਈ, ਪਾਪਾਂ ਦੀ ਗਿਣਤੀ ਕੌਣ ਕਰੇਗਾ? ਗੁਰੂ ਅੱਗੇ ਹੱਥ ਜੋੜ ਕੇ ਇਹੋ ਆਖਿਆ ਕਰੋ, ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣਹਾਰੇ। ਅਸੀਂ।